ਕੀ ਉਹ ਜਿਵੇਂ ਦੀ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ ਜੋ ਰਾਜਾ ਵਿਡਿੰਗ ਸਾਹਿਬ ਸਾਡੇ ਪ੍ਰਧਾਨ ਨੇ ਉਸ ਨੇ ਇਹ ਗੱਲ ਕਹੀ ਹੈ ਜੋ ਅਮਰਸਰ ਦੇ ਵਿੱਚ ਵੀ ਕੋਈ ਵੀ ਉਹਨਾਂ ਨੇ ਕਿਹਾ ਹੈ ਰਿਲੀ ਕਰ ਸਕਦਾ ਕੋਈ ਵੀ ਜਿਨੇ ਬਿਆਨ ਕੋਈ ਵੀ ਦਿੱਤਾ ਹੈ ਬਿਆਨ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੁੱਛੋ ਵਰਕਿੰਗ ਪ੍ਰੈਜ਼ੀਡੈਂਟ ਨੇ ਬਾਤ ਦੁਸ਼ੀ ਉਹ ਇਸ ਵੇਲੇ ਕੋਈ ਆਮ ਨਹੀਂ ਗਏ ਜੇ ਉਹ ਪੰਜਾਬ ਦੇ ਪ੍ਰਧਾਨ ਨੇ ਤੇ ਜੇ ਉਹਨਾਂ ਨੇ ਗੱਲ ਕਹੀ ਹੈ ਤੇ ਉਹਨਾਂ ਦੀ ਗੱਲ ਵੀ ਹਾਈ ਕਮਾਂਡ ਸੁਣੇਗੀ ਕਿ ਨਹੀਂ ਸੁਣੇਗੀ ਲੁਧਿਆਣਾ ਤੋਂ ਸੰਸਦ ਮੈਂਬਰ ਅਮਨਿਤ ਸਿੰਘ ਬਿੱਟੂ ਵੱਲੋਂ ਅੱਜ ਦਿਸ਼ਾ ਕਮੇਟੀ ਮੀਟਿੰਗ ਦੇ ਵਿੱਚ ਹਿੱਸਾ ਲੈਣ ਤੋਂ ਬਾਅਦ ਜਿੱਥੇ ਅਧਿਕਾਰੀਆਂ ਨੂੰ ਸਮਾਰਟ ਸਿਟੀ ਪ੍ਰੋਜੈਕਟ ਅਤੇ ਵੱਖ-ਵੱਖ ਮਾਮਲਿਆਂ ਤੇ ਗੱਲਬਾਤ ਕੀਤੀ ਗਈ ਤਾਂ ਉੱਥੇ ਹੀ ਉਹਨਾਂ ਸਕੂਲਾਂ ਦੀ ਖਸਤਾ ਹਾਲਤ ਅਤੇ ਹੋਰਨਾਂ ਮੁੱਦਿਆਂ ਦਾ ਵੀ ਜ਼ਿਕਰ ਕੀਤਾ ਇਸ ਤੋਂ ਇਲਾਵਾ ਉਹਨਾਂ ਭਾਰਤਪੂਰਨ ਆਸ਼ੂ ਵੱਲੋਂ ਚੰਡੀਗੜ੍ਹ ਮੀਟਿੰਗ ਵਿੱਚ ਸ਼ਾਮਲ ਨਾ ਹੋਣ ਤੇ ਵੀ ਵਿਜੀ ਹੋਣ ਦੀ ਗੱਲ ਕਹੀ ਤਾਂ ਉਧਰ ਉਹਨਾਂ ਜਿੱਥੇ ਗਠ ਜੋੜ ਨੂੰ ਲੈ ਕੇ ਚੱਲ ਰਹੀਆਂ ਚਰਚਾਵਾਂ ਤੇ ਗੋਲਮੋਲ ਜਵਾਬ ਦਿੱਤਾ ਤਾਂ ਉੱਥੇ ਹੀ ਉਹਨਾਂ ਕਹਾ ਕਿ ਉਹ ਪਾਰਟੀ ਦੇ ਨਾਲ ਮੁਲਾਕਾਤ ਕਰਨਗੇ ਅਤੇ ਜੋ ਚਰਚਾਵਾਂ ਚੱਲ ਰਹੀਆਂ ਨੇ ਉਸ ਨੂੰ ਵੀ ਜਲਦ ਸਾਫ਼ ਕੀਤਾ ਜਾਵੇਗਾ ਹਾਲਾਂਕਿ ਉਹਨਾਂ ਕਾਂਗਰਸ ਪਾਰਟੀ ਦੇ ਆਗੂਆਂ ਦੀ ਆਪਸੀ رائے ਦੱਸਿਆ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਵੀ ਸੁਣੋ ਜੋ ਸਿੰਘ ਸਿੱਧੂ ਪਾਰਟੀ 'ਚ ਰਹਿਣਗੇ ਜਾਂ ਮੈਂ ਰਹੂੰਗਾ ਕਿਹੜੇ ਆਗੂ ਨਹੀਂ ਪਹੁੰਚੇ ਉੱਥੇ ਬਹੁਤ ਸੀਨੀਅਰ ਆਗੂ ਨੇ ਤੁਹਾਡੀ ਪਾਰਟੀ ਦੇ ਨੋਟ ਲਓ ਨਾ ਮੈਂ ਮੈਨੂੰ ਕੀ ਪਤਾ ਹੁਣ ਐ ਸੀਨੀਅਰ ਤਾਂ ਅੱਜ ਕੱਲ੍ਹ ਚੰਨੀ ਸਾਹਿਬ ਭਾਰਤਕੁਸ਼ਣਾਸ਼ੂ ਦੀ ਚਰਚਾ ਚੱਲ ਰਹੀ ਹੈ ਨਹੀਂ ਸਾਡੀ ਤਾਂ ਦੇਖੋ ਮੈਂ ਵੀ ਅੱਜ ਬੈਠਾ ਮੇਰੀ ਵੀ ਅੱਜ ਜਿਹੜੀ ਆ ਸਾਨੂੰ ਵੀ ਉੱਥੇ ਬੁਲਾਇਆ ਗਿਆ ਪਰ ਮਹੀਨਾ ਪਹਿਲਾਂ ਆ ਹੁਣ ਮੀਟਿੰਗ ਆ ਜਿਹੜੀ ਦਿਸ਼ਾ ਦੀ ਇਹ ਰੱਖੀ ਹੋਈ ਸੀ ਤੇ ਇਦੋਂ ਬਾਅਦ ਆਸ਼ੂ ਜੀ ਤੇ ਮੇਰੀ 4 ਵਜੇ ਮੀਟਿੰਗ ਆ ਜਿਹੜੀ ਉਹ ਤੋਂ 3 ਦਿਨ ਨੇ ਜਿਹੜੇ ਸਾਡੇ ਇੰਚਾਰਜ ਸਾਹਿਬ ਨੇ ਉਹ 3 ਦਿਨ ਨੇ ਉਰੇ ਪੰਜਾਬ ਦੇ ਵਿੱਚ ਕੱਲ ਆਏ ਦਰਬਾਰ ਸਾਹਿਬ ਮੱਥਾ ਟੇਕਿਆ ਦੁਰਗਾਣਾ ਮੰਦਰ ਸਾਹਿਬ ਮੱਥਾ ਟੇਕਿਆ ਤੇ ਹੁਣ 9 10 11 ਤਿੰਨ ਦਿਨ ਉਹ ਉਰੇ ਨੇ ਉਹਨਾਂ ਤਿੰਨਾਂ ਦਿਨਾਂ ਚ ਕਦੇ ਵੀ ਉਹਨਾਂ ਨਾਲ ਗੱਲ ਕੀਤੀ ਜਾ ਸਕਦੀ ਹੈ ਪਰ ਮੇਰੀ ਪਹਿਲਾਂ ਅਸ਼ੁਜ ਦੀ ਹਲਕੇ ਚ ਮੇਰੀ ਮੀਟਿੰਗ 4 ਵਜੇ ਇਸ ਤੋਂ ਬਾਅਦ ਉਹਨਾਂ ਦੇ ਏਰੀਆ ਚ ਮੀਟਿੰਗ ਰੱਖੀ ਹੋਈ ਆ ਇਸ ਕਰਕੇ ਉਹ ਅੱਜ ਦੇ ਦਿਨ ਮੀਟਿੰਗ ਨਹੀਂ ਗਏ ਸਰ ਨਵਜੋਤ ਸਿੰਘ ਸਿੱਧੂ ਜਿਹੜੇ ਨਿਹਾਰਕੋਟ ਦੇ ਵਿੱਚ ਰੈਲੀ ਕਰ ਰਹੇ ਨੇ ਕੋਈ ਬਟਿੰਡਾ ਜਿੱਤੇਗਾ ਪੰਜਾਬ ਦੇ ਦੇਣੇ ਨਹੀਂ ਕਰ ਰਹੇ ਆਪਣੇ ਤੌਰ ਤੇ ਇਹ ਆਪਸੀ ਜਿਹੜੀ ਖਾਨਾ ਜੰਗੀ ਨੁਕਸਾਨ ਕਾਂਗਰਸ ਪਾਰਟੀ ਦਾ ਇਹ ਇਹਨਾਂ ਵਿਧਾਨ ਸਭਾ ਵਿੱਚ ਦੇਖ ਨੂੰ ਕੱਲ ਕੱਲ ਵੀ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਗਰੁੱਪ ਦਾ ਨਹੀਂ ਇੱਥੇ ਗਰੁੱਪ ਬਣਾਈ ਫਿਰਦੇ ਨੇ ਦੇਖੋ ਆਪਾਂ ਕੁਝ ਨਹੀਂ ਇਸ ਗੱਲ ਬਾਰੇ ਕਹਿ ਸਕਦੇ ਅਸੀਂ ਅੱਗੇ ਵੀ ਇਹ ਗੱਲਾਂ ਇੱਕ ਦੂਜੇ ਨੂੰ ਕਰਕੇ ਨੁਕਸਾਨ ਕਰਵਾਇਆ ਬਾਈ ਚ ਤੇ ਹੁਣ ਇੱਕ ਵੀ ਸ਼ਬਦ ਉਹ ਕਿਸੇ ਬਾਰੇ ਮੀਡੀਆ ਸਾਡੇ ਵੱਲੋਂ ਨਾ ਬੋਲਿਆ ਗਿਆ ਇਹ ਨਾ ਬੋਲਿਆ ਜਾਊਗਾ ਇਹ ਪਾਰਟੀ ਹਾਈ ਕਮਾਂਡ ਦਾ ਕੰਮ ਆ ਉਹ ਦੇਖਣ ਕੀ ਉਹਨਾਂ ਨੇ ਕਰਨਾ ਕੀ ਨਹੀਂ ਕਰਨਾ ਉਹ ਉਹਨਾਂ ਤੇ ਜਿਹੜਾ ਜੋਰ ਨੂੰ ਲੈ ਕੇ ਜਿਹਵੇਂ ਨਰਜੋਤ ਸਿੰਘ ਸਿੱਧੂ ਦੀ ਇਹ ਖਵੇਲੀ ਚੱਲ ਰਹੀ ਹੈ ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਉਹ ਸਹੀ ਆ ਨਹੀਂ ਮੈਂ ਮੈਂ ਕੌਣ ਹੁਣਾ ਸਹੀ ਗਲਤ ਕਹਿਣ ਵਾਲਾ ਜੀ ਮੈਂ ਤਾਂ ਇੱਕ ਮੈਂਬਰ ਪਾਰਲੀਮੈਂਟ ਆ ਸਰ ਇਕ ਗੱਜੋਰ ਨੂੰ ਲੈ ਕੇ ਜਿਹੜੀ ਲਗਾਤਾਰ ਮੀਟਿੰਗਾਂ ਵੀ ਹੋਈਆਂ ਆਮ ਆਦਮੀ ਪਾਰਟੀ ਦੇ ਨਾਲ ਕਹਿੰਦੇ ਵੀ ਦਾ ਜਿਹੜਾ ਫਤਰਾ ਹੋ ਰਿਹਾ ਸੋ ਲੱਗਦਾ ਤੁਸੀਂ ਯਾਰ ਨੂੰ ਪੰਜਾਬ ਦੇ ਵਿੱਚ ਕਾਂਗਰਸ ਯਾਰ ਆਮ ਆਦਮੀ ਪਾਰਟੀ ਨਾਲ ਗੱਜੋਰ ਕਰਦੇ ਨੇ ਇਹ ਵੀ ਹਾਈ ਕਮਾਂਡ ਆ ਜਿਹੜੀ ਦੋਨਾਂ ਦੀ ਤੁਹਾਡੇ ਮੂਰੇ ਹੀ ਆ ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿੰਦਾ ਸੀ ਵੀ ਇਹ ਗੱਲਾਂ ਹਾਈ ਕਮਾਂਡ ਦੇ ਹੱਥ ਨੇ ਇਸ ਗੱਲ ਤੋਂ ਮੈਨੂੰ ਦੱਸ ਦੋ ਤੁਹਾਡੇ ਮੂਰੇ ਤੁਸੀਂ ਮੈਨੂੰ ਤਕਰੀਬਨ 6 ਮਹੀਨੇ ਦੀਆਂ ਤੋਂ ਬਾਅਦ ਇਹ ਗੱਲਾਂ ਮੈਨੂੰ ਪੁੱਛ ਰਹੇ ਆ ਮੈਂ ਤੁਹਾਨੂੰ ਹਮੇਸ਼ਾ ਇਹੀ ਗੱਲ ਕੀਤੀ ਹੈ ਬਈ ਭਾਈ ਇਹ ਹਾਈ ਕਮਾਂਡ ਦਾ ਫੈਸਲਾ ਹੈ ਤੇ ਹੁਣ ਕੱਲ ਹਾਈ ਕਮਾਂਡ ਦੀ ਮੀਟਿੰਗ ਹੈ ਜਿਹੜੀ ਜਿਹੜੀ ਸਾਡੀ ਕਮੇਟੀ ਬਣਾਈ ਆ ਜਿਹਨੇ ਕੋਆਰਡੀਨੇਟ ਕਰਨਾ ਹੈ ਜਿਹਦੇ ਵਿੱਚ ਚੇਅਰਮੈਨ ਸਾਡੇ ਮੁਕਲਵਾਸਨਿਕ ਨੇ ਜਿਹਦੇ ਮੈਂਬਰ ਦਿਲੋਹਟ ਸਾਹਿਬ ਨੇ ਜਿਹਦੇ ਹੋਰ ਕਮੇਟੀ ਦੇ ਮੈਂਬਰ ਨੇ ਉਹ ਕੱਲ ਸੰਦੀਪ ਜਿਹੜੇ ਸਾਡੇ ਐਮ ਮੈਂਬਰ ਪਾਰਲੀਮੈਂਟ ਨੇ ਲੋਕ ਸ ਰਾਜ ਸਭਾ ਚ ਸੰਦੀਪ ਪਾਠਕ ਉਹ ਤਿਆਤਸ਼ੀ ਤੇ ਹੋਰ ਉਹਨਾਂ ਦੇ ਭਰਦਵਾਜ ਮੰਤਰੀ ਤਿੰਨ ਤਾਂ ਮੀਟਿੰਗ ਹੀ ਕੱਲ ਕਰ ਰਹੇ ਸੀ ਤੇ ਇਸ ਗੱਲ ਨੂੰ ਇਹ ਗੱਲ ਨੂੰ ਹੁਣ ਮੈਂ ਕਮਾਂ ਜਾਂ ਕੀ ਕਮਾਂ ਇਹ ਤਾਂ ਤੁਹਾਡੇ ਮੂਹਰੇ ਆ ਸਾਰੀ মিডিਆ ਨੇ ਤੁਸੀਂ ਕਵਰੇਜ ਦਿਖਾਈ ਆ ਵੀ ਉਹ ਇਕੱਠੇ ਮੀਟਿੰਗ ਆ ਹਾਂ ਇਹ ਮੀਟਿੰਗਸ ਕੀ ਹੋਇਆ ਕੀ ਹੋਣਾ ਏ ਇੱਕ ਗੱਲ ਜ਼ਰੂਰ ਉਹ ਚੋਂ ਨਿਕਲ ਕੇ ਆਏ ਵੀ ਦੁਬਾਰਾ ਮੀਟਿੰਗ ਜਲਦੀ ਕਰਾਂਗੇ ਬਟੋਰੀ ਨਜੋ ਸਿੰਘ ਸਿੱਧੂ ਪਹਿਲਾਂ ਕਹਿੰਦੇ ਸੀ 75 ਕੱਲ ਹੋਣਾ ਫਿਰ ਬਿਆਨ ਦਿੱਤਾ ਕਿ ਹੁਣ ਅਸੀਂ ਵੀ ਇਹ ਗੇਮ ਚੱਲ ਰਹੀ ਹੈ ਕਿਸ ਤਰ੍ਹਾਂ ਦੇ ਦੇ ਤੁਸੀਂ ਕਹਿੰਦੇ ਕਿ ਅਸੀਂ ਇਦਾਂ ਦੇ ਬਿਆਨ ਨਹੀਂ ਦੇਨੇ ਬਾਈ ਦੇ ਵਿੱਚ ਕਾਫੀ ਨੁਕਸਾਨ ਕੀਤਾ ਪਰ ਦੂਜੇ ਪਾਸੋਂ ਲਗਾਤਾਰ ਇਸ ਤਰ੍ਹਾਂ ਦੇ ਬਿਆਨ ਆ ਰਹੇ ਆ ਪਾਰਟੀ ਨੂੰ ਕਿਸ ਤਰ੍ਹਾਂ ਦੇ ਦੇ ਨਹੀਂ ਉਹ ਜਿਵੇਂ ਕਿ ਸਾਡੇ ਪ੍ਰਧਾਨ ਜੀ ਨੇ ਕਿਹਾ ਹੈ ਜੋ ਰਾਜਾ ਬੜਿੰਗ ਸਾਹਿਬ ਸਾਡੇ ਪ੍ਰਧਾਨ ਨੇ ਇਸ ਪੜੇ ਉਹਨਾਂ ਨੇ ਇਹ ਗੱਲ ਕਹੀ ਜੋ ਅਮਰਸਰ ਦੇ ਵਿੱਚ ਵੀ ਕੋਈ ਵੀ ਉਹਨਾਂ ਨੇ ਕਿਹਾ ਰੈਲੀ ਕਰ ਸਕਦਾ ਕੋਈ ਵੀ ਜਿਹਨੇ ਬਿਆਨ ਕੋਈ ਵੀ ਦਿੱਤਾ ਹੈ ਬਿਆਨ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੁੱਛੋ ਜਿਹਦੇ ਨਹੀਂ ਦਿੱਤਾ ਹੈ ਬਿਆਨ ਚਲੋ ਬਰ ਫਾਇਦਾ ਹੋ ਕੋ ਨੁਕਸਾਨ ਤੁਸੀਂ ਆਪਣਾ ਪੁੱਛੋ ਚਲੋ ਬਿੱਟੂ ਜੀ ਇਹ ਤਾਂ ਹਾਈ ਕਮਾਂਡ ਦੇਖੇਗੀ ਜੀ ਵੀ ਦੋਨੋਂ ਪਾਰਟੀਆਂ ਦਾ ਜੋ ਅਸੀਂ ਕਹਿਣਾ ਸੀ ਤੁਸੀਂ ਇੱਕ ਸਵਾਲ ਪੁੱਛਿਆ ਜੋ ਅਸੀਂ ਕਹਿਣਾ ਸੀ ਉਹ ਅਸੀਂ ਮੀਟਿੰਗ ਜਿਹੜੀ ਪੰਜਾਬ ਦੇ ਕਾਂਗਰਸ ਦੀ ਮੀਟਿੰਗ ਸੱਦੀ ਸੀ ਜਿਹੜੀ ਕਿ ਸਾਡੀ ਇੱਕ ਪੀਏਸੀ ਜਿਹੜੀ ਸਾਡੀ ਪੰਜਾਬ ਦੀ ਆ ਉਹ ਜਾ ਕੇ ਆਪਣੇ ਆਪਣੀ ਕੱਲੀ ਕੱਲੀ ਰੈ ਖੜਗੇ ਸਾਹਿਬ ਨੂੰ ਨਾਲ ਵੀ ਨੂੰ ਗੋਪਾਲ ਸਾਹਿਬ ਤੇ ਰਾਹੁਲ ਗਾਂਧੀ ਤਿੰਨਾਂ ਨੂੰ ਇੱਕ ਇੱਕ ਗੱਲ ਬਹਿ ਕੇ 2 ਘੰਟੇ ਦੀ ਮੀਟਿੰਗ ਲੰਬੀ ਚੱਲੀ ਹਰ ਲੀਡਰ ਨੂੰ ਉਹਨਾਂ ਨੇ ਸੁਣਿਆ ਤੇ ਉਹ ਆਪਣਾ ਆਪਣਾ ਵਿਊ ਸਾਰੇ ਉੱਥੇ ਦੇ ਕੇ ਆਏ ਬਿੱਟੂ ਜੀ ਇੱਕ ਕਲੀਅਰ ਕਰ ਦੋ ਭਾਗੂਸ਼ਨ ਆਸ਼ੂ ਤੁਹਾਡੇ ਬੜੇ ਨੇੜੇ ਨੇ ਹੈਨਾ ਉਹਨਾਂ ਨੇ ਕਿਹਾ ਕਿ ਮੈਂ ਤਾਂ ਘਰੇ ਬਹਿ ਜਾਵਾਂਗਾ ਅਗਰ ਆਮ ਆਦਮੀ ਪਾਰਟੀ ਦੇ ਨਾਲ ਇੰਡੀਆ ਗੱਡ ਜੋੜਦੇ ਨਾਲ ਇਲੈਕਸ਼ਨ ਪੰਜਾਬ ਦੇ ਵਿੱਚ ਕੋਈ ਪਾਰਲੀਮੈਂਟ ਦੇ ਤੁਸੀਂ ਵੀ ਉਹਨਾਂ ਦੇ ਬਿਆਨ ਤੋਂ ਸਹਿਮਤ ਘਰੇ ਬੈਠੋਗੇ ਤੁਸੀਂ ਦੇਖੋ ਜੀ ਆ ਸਾਡੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਭਾਰਤ ਕੋਸ਼ਿਸ਼ਾਂ ਸ਼ੁਰੂ ਕੀਤੀ ਉਹ ਇਸ ਵੇਲੇ ਕੋਈ ਆਮ ਨਹੀਂਗੇ ਜੇ ਉਹ ਪੰਜਾਬ ਦੇ ਪ੍ਰਧਾਨ ਨੇ ਤੇ ਜੇ ਉਹਨਾਂ ਨੇ ਗੱਲ ਕਹੀ ਆ ਤੇ ਉਹਨਾਂ ਦੀ ਗੱਲ ਵੀ ਹਾਈ ਕਮਾਂਡ ਸੁਣੇਗੀ ਕਿ ਨਹੀਂ ਸੁਨੇਗੀ ਜਿੱਦਣ ਉਸ ਗੱਲ ਤੇ ਕੋਈ ਫੈਸਲਾ ਹੋਏਗਾ ਉਹ ਆਪਾਂ ਉਹਦੋਂ ਗੱਲ ਕਰਾਂਗੇ ਨਾ ਬਟੇ ਨਗਰ ਨੇ ਹੁੰਦੇ ਵਿੱਚ ਇੱਕ ਘਟਾਲਾ ਆਇਆ ਉਸ ਨੂੰ ਲੈ ਕੇ ਵੀ ਜਿਹੜੇ ਆ ਦੋਨੋਂ ਪਾਸੋਂ ਦੀ ਬਿਆਨ ਆ ਰਹੇ ਨੇ ਮਮਤਾ ਜੀ ਨੇ ਕਿਹਾ ਸੀ ਕਿ ਪਿਛਲੇ 1.5 ਸਾਲ ਪਹਿਲਾਂ ਇਹ ਮੁੱਦਾ ਉਠਾਇਆ ਸੀ ਤਾਂ ਸਾਰੇ ਐਮਐਲਏ ਨੇ ਉਹਨਾਂ ਦਾ ਵਿਰੋਧ ਕੀਤਾ ਸੀਗਾ ਉਹਨਾਂ ਦਾ ਪੁਤ ਪੈਦਾ ਜਿਹੜਾ ਨਿਕਲ ਕੇ ਸਾਹਮਣੇ ਆ ਚੁੱਕਾ ਵਾ ਤੇ ਉਹਨਾਂ ਦਾ ਕਹਿਣਾ ਸੀਗਾ ਜਿਹੜੇ ਲੋਕਾਂ ਨੇ ਵਿਰੋਧ ਕੀਤਾ ਕਿਤੇ ਨਾ ਕਿਤੇ ਉਹ ਵੀ ਜ਼ਿੰਮੇਵਾਰ ਨੇ ਇਸ ਨੂੰ ਢਾਲ ਦੇ ਦੇਖੋ ਜੀ ਇਹ ਗੱਲ ਆਪਾਂ ਲਾਈਵ ਉਸ ਵੇਲੇ ਕੈਮਰੇ ਆ ਰਹੀ ਇਹ ਸਾਰਿਆਂ ਨੇ ਥੋੜੇ ਚੈਨਾਂ ਦਾ ਹੀ ਦਿਖਿਆ ਇਹ ਤਾਂ ਕੋਈ ਝੂਠ ਗੱਲ ਨਹੀਂ ਜਦੋਂ ਮਮਤਾ ਜੀ ਨੇ ਇਸ਼ੂ ਇਹ ਚੱਕਿਆ ਜਦੋਂ ਪਿਛਲੀ ਕਾਰਪੋਰੇਸ਼ਨ ਸੀਗੀ ਅੱਜ ਤੋਂ ਹਾਊਸ ਚ ਸਾਲ ਪਹਿਲਾਂ ਪੋਸਟ ਮੀਟਿੰਗ ਜਿਹੜੀ ਕਿ ਹੁੰਦੀ ਆ ਉਹਦੇ ਵਿੱਚ ਉਹਨਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਇੱਥੇ ਭਵਨ ਦੇ ਵਿੱਚ ਜੀ ਗੁਰੂ ਨਾਨਕ ਭਵਨ ਦੇ ਵਿੱਚ ਉਹ ਮੀਟਿੰਗ ਸੀਗੀ ਤੇ ਉਹਦੇ ਵਿੱਚ ਉਹਨਾਂ ਨੇ ਬਹੁਤ ਤਕੜੇ ਹੋ ਕੇ ਮਜ਼ਬੂਤੀ ਨਾਲ ਇੱਕ ਲੇਡੀ ਹੋਣ ਦੇ ਨਾਤੇ ਉਹ ਇਸ਼ੂ ਚੱਕਿਆ ਤੇ ਬਹੁਤ ਉਹਨਾਂ ਨੂੰ ਸਨਬ ਕਰਨ ਦੀ ਦੱਬਣ ਦੀ ਕੋਸ਼ਿਸ਼ ਕੀਤੀ ਗਈ ਅੱਜ ਪਰ ਉਦੋਂ ਵੀ ਉਹਨਾਂ ਦੀ ਸਰਕਾਰ ਸੀ ਪਰ ਹਾਊਸ ਜਿਹੜਾ ਸੀ ਉਸ ਵੇਲੇ ਮੇਅਰ ਕਾਂਗਰਸ ਦੇ ਸੀ ਤੇ ਉਹ ਗੱਲ ਰੱਖੀ ਉਦੋਂ ਉਹ ਗੱਲ ਅਣ ਸੁਣੀ ਕਰਤੀ ਦੱਬਤੀ ਗੱਲ ਤੇ ਅੱਜ ਉਹ ਗੱਲ ਸਾਹਮਣੇ ਸਰਕਾਰ ਦੇ ਹੁੰਦੇ ਆ ਗਈ ਅਸੀਂ ਤਾਂ ਇਹ ਕਮਾਂਗੇ ਇਸ ਦੇ ਵਿੱਚ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਉਹ ਵੱਡਾ ਤੋਂ ਵੱਡਾ ਐਕਸ਼ਨ ਲਵੇ ਯਾਰ ਇਹ ਆ ਹੁਣ ਮੈਨੂੰ ਮਿਲ ਕੇ ਗਏ ਆ ਆ ਮਲਾਜ਼ਮ ਕਹਿ ਰਹੇ ਆ ਇਹ ਕੀ ਕਹਿ ਰਹੇ ਆ ਮਲਾਜ਼ਮ ਵੀ ਸਾਨੂੰ ਭਾਈ ਨੌਕਰੀ ਦੇ ਦਿਓ ਸਾਡਾ 4500 ਰੁਪਿਆ ਸਾਨੂੰ ਦਿੰਦੇ ਦਿੰਨੇ ਹੋ ਤੇ ਸਾਰਾ ਦਿਨ ਅਸੀਂ ਹਸਪੀਟਲ ਚ ਮਰੀਜ਼ਾਂ ਦੇ ਪੱਟੀਆਂ ਤੋਂ ਲੈ ਕੇ ਬਾਥਰੂਮਾਂ ਤੋਂ ਲੈ ਕੇ ਹਰ ਸੇਵਾ ਕਰਦੇ ਆ ਇਹ ਤਾਂ ਨੌਕਰੀ ਮੰਗ ਰਿਹਾ ਇਹਨਾਂ ਨੂੰ ਤਾਂ ਅਸੀਂ ਦਿੰਦੇ ਨਹੀਂ ਜੀ ਦੂਜੇ ਪਾਸੇ ਅਸੀਂ ਜਾਲੀ ਦੇਖੋ ਤਾਂ ਸਹੀ ਯਾਰ ਕੀ ਹੋ ਕੀ ਰਿਹਾ ਇੱਕ ਐਸਾ ਕੈਂਸਾ ਮਤਲਬ ਇੱਕ ਨੰਗਾ ਨਾਚ ਹੋ ਰਿਹਾ ਏ ਵੀ ਜਾਲੀ ਬੰਦਿਆਂ ਦੇ ਖਾਤਿਆਂ ਚ ਲੱਖਾਂ ਰੁਪਈਆ ਹਰ ਮਹੀਨੇ ਜਾ ਰਹੇ ਜਾਲੀ ਮੁਲਾਜ਼ਮ ਬਣਾ ਕੇ ਜਿਹੜੇ ਅਸਲੀ ਕੰਮ ਕਰਦੇ ਉਹਨਾਂ ਨੂੰ ਨਹੀਂ ਜਿਹੜੇ ਨਕਲੀ ਮੁਲਾਜ਼ਮ ਨੇ ਜਿਨ੍ਹਾਂ ਨੇ ਕਦੇ ਅਨਰੋਲ ਨਹੀਂ ਗਏ ਸਰਕਾਰ ਦੇ ਮੁਲਾਜ਼ਮ ਨਹੀਂ ਗਏ ਤੇ ਉਹਨਾਂ ਨੂੰ ਇਹ ਚ ਦੱਸਿਆ ਜਾ ਰਿਹਾ ਵੀ ਅੱਜ ਤੱਕ ਪਤਾ ਨਹੀਂ ਮਹੀਨੇ ਦਾ ਕਿੰਨਾ ਕਿੰਨਾ ਪੈਸਾ ਕਰੋੜਾਂ ਰੁਪਈਆ ਚਲਿਆ ਗਿਆ ਹੋ ਹਜੇ ਤਾਂ ਲਿਸਟਾਂ ਜਿਹੜੀਆਂ ਹੋਰ ਇਨਕੁਆਇਰੀ ਹੋਈ ਆ ਸਸਪੈਂਡ ਹੋਏ ਆ ਉਹਨਾਂ ਦੀਆਂ ਗੱਲਾਂ ਅੱਗੇ ਨਿਕਲ ਕੇ ਆਉਣਗੀਆਂ ਹਜੇ ਅਸੀਂ ਵੇਟ ਕਰ ਰਹੇ ਆਂ ਵੀ ਫੇਰ ਇਹਦੇ ਉੱਤੇ ਵੱਡੀ ਪ੍ਰੈਸ ਕਾਨਫਰੰਸ ਕਰਾਂਗੇ ਵੀ ਕੀ ਕੀ ਨਿਕਲੇ ਆਏ ਕਿਉਂਕਿ ਮੀਡੀਆ ਵਾਲੇ ਹੀ ਇਹ ਸਾਰੀਆਂ ਗੱਲਾਂ ਐ ਲੋਕਾਂ ਦੇ ਮੂਹਰੇ ਲੈ ਕੇ ਆ ਰਹੇ ਆ ਇਦਾਂ ਤੋਬਾ ਰੱਬ ਇਦਾਂ ਐਡਾ ਬੜਾ ਯਾਰ ਸਕੈਂਡਲ ਵੀ ਜਾਲੀ ਬੰਦਿਆਂ ਦੇ ਦੇਖੋ ਕੋਈ ਔਨ ਪੈਸਾ ਜਿਹੜਾ ਕੋਈ ਨਗਦਤਾ ਦਿੰਦਾ ਨਹੀਂ ਕੰਪਿਊਟਰ ਆਹੀਂ ਔਨ ਰਹੀਂ ਪੈਸਾ ਲੋਕਾਂ ਦੇ ਖਾਤਿਆਂ 'ਚ ਜਾ ਰਿਹਾ ਹੈ ਉਹ ਵੀ ਜਾਲੀ ਬੰਦਿਆਂ ਦੇ ਨੌਕਰੀ ਅਸਲੀਆਂ ਨੂੰ ਕਿੱਥੋਂ ਮਿਲਣੀ ਆ ਨੌਕਰੀ ਜਿਹੜੇ ਵਿਚਾਰੇ ਨੌਜਵਾਨ ਫਿਰਦੇ ਆ ਉਹਨਾਂ ਨੂੰ ਕਿਹਨੇ ਦੇਣੀ ਆ ਜਦੋਂ ਤੁਸੀਂ ਐਂ ਸੈਂਕੜੇ ਬੰਦਿਆਂ ਦੇ ਨਾਂ ਤੇ ਘਰੇ ਬੈਠਿਆਂ ਦੇ ਜਿਹੜੀ ਉਹ ਪੈਸੇ ਪਾਈ ਜਾਂਦੇ ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂਗੇ ਇਸ ਕਰਕੇ ਇਹ ਤਾਂ ਬਹੁਤ ਵੱਡਾ ਸਕੈਂਡਲ ਆ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਜਿਹੜਾ ਸੰਕੇਨ ਲੈਣਾ ਚਾਹੀਦਾ ਏ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਕਹਿਣਾ ਵੀ ਇਹ ਬਹੁਤ ਵੱਡਾ ਘੁਟਾਲਾ ਸਾਡਾ ਤਾਂ ਯਾਰ ਅੱਗੇ ਤੁਸੀਂ ਲੁਧਿਆਣੇ ਦਾ ਪੈਸਾ ਚੱਕ ਕੇ ਜਲੰਧਰ ਦਾ ਇਲੈਕਸ਼ਨ ਸੀ ਬਾਅ ਇਲੈਕਸ਼ਨ 50 ਕਰੋੜ ਰੁਪਈਆ ਤੁਸੀਂ ਉੱਥੇ ਲੈ ਕੇ ਚੱਕੇ ਅੱਜ ਤੱਕ ਸਾਨੂੰ ਮੋੜਿਆ ਨਹੀਂ ਬਾਕੀ ਤੁਸੀਂ ਐ ਪੈਸਾ ਲੁੱਟੀ ਜਾਂਦੇ ਹੋ ਲੁਧਿਆਣੇ ਦਾ ਦੱਸੋ ਤਾਂ ਸਹੀ ਨਾ ਆਪਾਂ ਜਾਵਾਂਗੇ ਕਿੱਥੇ ਲੁਧਿਆਣੇ ਦੇ ਲੋਕ ਕਿੱਥੋਂ ਸੜਕਾਂ ਬਣਣਗੀਆਂ ਕਿੱਥੋਂ ਸੀਵਰੇਜ ਬਣਨਗੇ ਕਿੱਥੋਂ ਕੋਈ ਪਾਰਕ ਦੀ ਰਿਪੇਅਰ ਹੋਊਗੀ ਜਦੋਂ ਕਾਰਪੋਰੇਸ਼ਨ ਦਾ ਪੈਸਾ ਤਾਂ ਲੋਕਾਂ ਦੇ ਘਰਾਂ 'ਚ ਜਾਲੀ ਇਨਰੂਟ ਕਰ ਰਿਹਾ ਏ ਸਰਦਾਰ ਤੁਰੀਦ ਜੰਗਲ ਦਾ ਨਿੱਸ ਸ਼ਹਿਰ ਦੀ ਸ਼ਹਿਰ ਦੇ ਇਸ਼ਾਰਾ ਦੇ ਗਿਆ ਹੋਇਆ ਹੋਣ ਦੇ ਪਿੱਛੇ ਦੇਖੋ ਮੈਂ ਇੱਕ ਗੱਲ ਉਹੀ ਤਾਂ ਮੈਂ ਕਹਿਣਾ ਨਾ ਮੈਂ ਕੋਈ ਇਨਵੈਸਟੀਗੇਟਰ ਤਾਂ ਹੈ ਨਹੀਂਗਾ ਮੈਂ ਕੋਈ ਪੁਲਿਸ ਤਾਂ ਹੈ ਨਹੀਂਗੀ ਐਮੀ ਮੈਂ ਕਿਸੇ ਦਾ ਕਿਵੇਂ ਨੌ ਲੈ ਸਕਦਾ ਇਹ ਤਾਂ ਇਨਵੈਸਟੀਗੇਸ਼ਨ ਹੋਈ ਆ ਐਫ ਆਈ ਆਰ ਦਰਜ ਹੋ ਗਈ ਆ ਐਫ ਆਈ ਆਰ ਦਰਜ ਤੋਂ ਹੁਣ ਪੁਲਿਸ ਆ ਜਿਹੜੀ ਉਹ ਅੱਗੇ ਇਸ ਤੇ ਕਾਰਵਾਈ ਕਰੇਗੀ ਤੇ ਜਣਾ ਤੱਕ ਨਿਕਲਣਗੇ ਮੇਡੂ ਮਮਤਾ ਸ਼ੀ ਜੀ ਨੇ ਕਿਹਾ ਕਿ ਇਹ ਘੁਦੀਆ ਜਿਹੜੇ ਮੁਲਾਜ਼ਮ ਹੈ ਇਹ ਐਮਐਲਏ ਦੇ ਘਰਾਂ ਦੇ ਵਿੱਚ ਕੰਮ ਕਰਦੇ ਜਿਹੜੇ ਆਮ ਆਦੀ ਪਾਰਟੀ ਦੇ ਤੁਸੀਂ ਸਹਿਮਤ ਹੋ? ਨਹੀਂ ਉਹ ਬੰਦੇ ਹੈਗੇ ਨੇ ਜੋ ਮਮਤਾ ਜੀ ਨੇ ਕਿਹਾ ਉਹ ਉਹਨਾਂ ਨੇ ਐ ਵੈਸੇ ਤਾਂ ਨਹੀਂ ਕਿਹਾ ਜੇ ਉਹਨਾਂ ਕੋਲ ਕੋਈ ਵੀ ਜਾਣਕਾਰੀ ਹੋਏਗੀ ਮਮਤਾ ਜੀ ਕੋਲ ਤਾਂ ਹੀ ਉਹਨਾਂ ਨੇ ਕਹੀ ਨਾ ਇਹ ਗੱਲ। ਐਮਐਲਏ ਜੀ ਕਹਿੰਦੇ ਮਮਤਾ ਜੀ ਨੂੰ ਜਾਣਦੇ ਨੇ। ਹੈ ਜੀ? ਮੋਬੀ ਜੀ ਕਹਿੰਦੇ ਮਮਤਾ ਜੀ ਨੂੰ ਮੈਂ ਜਾਣਦਾ ਨਹੀਂ। ਚਲੋ ਸ਼ਹਿਰ ਤਾਂ ਜਾਣਦਾ ਨਾ। ਠੀਕ ਹੈ थैंक यू।